ਸਤ ਗੁਰੂ ਬਚਨ ਸਿੰਘ ਖਾਲਸਾ ਭਿੰਡਰ ਵਾਲੇ ਮਹਾਂਪੁਰਸ਼ ਬੈਠੇ ਹੋਏ ਤੇ ਨਾਲ ਦੋ ਮਹਾਂਪੁਰਸ਼ ਹੋਰ ਬੈਠੇ ਗੁਰੂ ਦੀਆਂ ਗੱਲਾਂ ਚੱਲ ਪਈਆਂ ਗੁਰੂ ਦੇ ਪਿਆਰਿਆਂ ਦੀਆਂ ਗੱਲਾਂ ਚੱਲ ਗੱਲ ਚੱਲ ਪਈ ਅਰਦਾਸ ਤੇ ਦਸੋ ਭਾਈ ਕੋਈ ਉਹ ਕਹਿੰਦੇ ਜੀ ਜਿਹੜੀ ਸਾਡੇ ਮਹਾਪੁਰਸ਼ ਨੇ ਅਸੀਂ ਕੋਈ ਅਰਦਾਸ ਕਰਦੇ ਆ ਹਫਤੇ ਦੇ ਵਿੱਚ ਵਿੱਚ ਪੂਰੀ ਹੋ ਜਾਂਦੀ ਦੂਜਿਆਂ ਨੂੰ ਪੁੱਛਿਆ ਭਾਈ ਤੁਸੀਂ ਦੱਸੋ ਕਹਿੰਦੇ ਜੀ ਜਿਹੜੀ ਅਰਦਾਸ ਕਰਦੇ ਆ ਹੋਵੇ ਜੈਜ ਅਗਲੇ ਦਿਨ ਪੂਰੀ ਹੋ ਜਾਂਦੀ ਸਤ ਗੁਰ ਬਚਨ ਸਿੰਘ ਜੀ ਖਾਲਸਾ ਪਿੰਡਣਾ ਬਰਲੇ ਦਮਦਮੀ ਟਕਸਾਲ ਦੇ ਮਹਾਪੁਰਸ਼ ਜਿਹੜੀ ਟਕਸਾਲ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਚਲਾਈ ਗੁਰੂ ਗੋਬਿੰਦ ਸਿੰਘ ਤੁਸੀਂ ਵੀ ਦੱਸੋ ਜੀ ਸਤ ਗੁਰ ਬਚਨ ਸਿੰਘ ਜੀ ਕਹਿੰਦੇ ਸਾਡੀ ਟਕਸਾਲ ਦੇ ਮੁਹੀ ਇੰਨੇ ਦੇ ਆਲੂ ਨੇ ਸੱਤ ਦਿਨ ਵੀ ਨਹੀਂ ਲਾਉਂਦੇ ਇੱਕ ਦਿਨ ਵੀ ਨਹੀਂ ਲਾਉਂਦੇ ਚੰਗੇ ਸਾਰੇ ਕਹਿੰਦੇ ਜਿਹੜੀ ਚੀਜ਼ ਸਾਨੂੰ 7 ਦਿਨ ਬਾਅਦ ਚਾਹੀਦੀ ਹੁੰਦੀ ਹੈ 7 ਦਿਨ ਪਹਿਲਾਂ ਹੀ ਹਫਤਾ ਪਹਿਲਾਂ ਹੀ ਉਹਦੇ ਪ੍ਰਬੰਧ ਬਾਬਾ ਦੀਪ ਸਿੰਘ ਆਪੇ ਹੀ ਕਰਦੇ ਆਂ ਮੈਂ ਕਿਵੇਂ ਡਿਟੇਲ ਚ ਸਮਝਾਵਾਂ ਇਹ ਵਿਰਲਾ ਹੀ ਸਮਝ ਪਾਏ ਮੰਨ ਲਓ ਹਫਤੇ ਕੇ ਬਾਅਦ ਬੱਤੀਆਂ ਦੇ ਕੱਟ ਲੱਗਣੇ ਆ ਹੁਣ ਕੱਟ ਲੱਗਦੇ ਉਦੋਂ ਬੜੇ ਲੱਗਦੇ ਮੈਂ ਇੱਕ ਮਿਸਾਲ ਜੀ ਦੇ ਰਿਹਾ ਦੇਸੀ ਜੀ ਗੱਲ ਪਕੜ ਜਾਏ ਹਫਤੇ ਬਾਅਦ ਮੰਨ ਲਓ ਬੱਤੀਆਂ ਦੇ ਕੱਟ ਲੱਗਣੇ ਆ ਤੇ ਮਾਹਪੁਰ ਜਿ ਬੈਠੇ ਦਮਦਮੀ ਟਕਸਾਲ ਵਾਲੇ ਕੋਈ ਪ੍ਰੇਮੀ ਆ ਜਾਏਗਾ ਮਾਹਪੁਰショ ਮੈਂ ਬੈਠ ਰਿਆਂ ਦਾ ਕੰਮ ਕੀਤਾ ਆ ਵੱਡਾ ਬੈਟਰ ਐ ਇਹਦੇ ਤੇ 12 ਪੱਖੇ ਵੀ ਚੱਲ ਜਾਣਗੇ 12 ਬਲਵ ਵੀ ਚੱਲ ਜਾਣਗੇ ਤੇ ਮੈਂ ਡੇਰੇ ਭੇਟਾ ਕਰਨਾ ਸੇ ਲਿਆਇਆ ਭਾਈ ਲਿਆਇਆ ਤੇ ਫਿੱਟ ਵੀ ਕਰਦੇ ਉਹ ਫਿੱਟ ਵੀ ਹੋ ਗਿਆ ਹਣ ਹਫਤੇ ਬਾਅਦ ਕੱਟ ਲੱਗਣੇ ਸ਼ੁਰੂ ਹੋ ਗਏ ਹੁਣ ਵਿਦਿਆਰਥੀਆਂ ਨੂੰ ਪੱਖਾ ਵੀ ਚਾਹੀਦਾ ਕੋ ਸੰਧਿਆ ਪੜ੍ਹਦੇ ਸੀ ਲਾਈਟ ਵੀ ਚਾਹੀਦੀ ਉਹ ਜਦੋਂ ਲਾਈਟ ਦੇ ਕੱਟ ਸ਼ੁਰੂ ਹੋ ਗਏ ਉਹ ਜਿਹੜਾ ਲੱਗਾ ਸੀ ਉਹ ਫਾਇਦਾ ਦੇਣ ਲੱਗ ਪਿਆ ਵੱਡਾ ਬੈਟਰੀ 7-8 ਘੰਟੇ 10-12 ਪੱਖੇ 10-12 ਬਲਬ ਚੱਲ ਸਕਦੇ ਸੀ ਉਹ ਜਦੋਂ ਪਤੀ ਗਈ ਤੇ ਵੀ ਕੋਈ ਮੁਸ਼ਕਲ ਨਹੀਂ ਕੋਈ ਪਰੇਸ਼ਾਨੀ ਨਹੀਂ ਉਹਨੂੰ ਉਹ ਮਾਂ ਪਰ ਜੀ ਕੀ ਕਹਿਣਗੇ ਕਿ ਜਿਹੜਾ 7 ਦਿਨ ਬਾਅਦ ਮਸਲਾ ਬਣਨਾ ਸੀ ਬਾਬਾ ਜੀ ਨੇ 7 ਦਿਨ ਪਹਿਲੇ ਹੀ ਪ੍ਰੇਮੀ ਭੇਜ ਕੇ ਉਹਦੇ ਪ੍ਰਬੰਧ ਕਰਾ ਦਿੱਤੇ ਕਿ ਜਗਾਰਾ ਦੇ ਉੱਪਰ ਹਰ ਦੇਣਾ ਕਿਵੇਂ ਸੋਖਾ ਜਾ ਸਮਝਾਇਆ ਤੁਹਾਨੂੰ ਸਸਰੀ ਘਰ ਉਹ ਕਹਿੰਦੇ ਵੀ ਉਹ ਇੰਨੇ ਯਹਰਾ ਨੇ 7 ਦਿਨ ਬਾਅਦ ਸਾਨੂੰ ਕੋਈ ਚੀਜ਼ ਲੋੜ ਏ ਉਹਦੇ ਪ੍ਰਬੰਧ ਇਹ ਮੈਂ ਸਿਰਫ ਇਸ਼ਾਰਾ ਜਿਹਾ ਦਿੱਤਾ ਤੁਹਾਨੂੰ ਵੀ ਕੀ ਮੈਂ ਬੋਲ ਰਿਹਾ ਤੇ 12 ਸਾਲ ਦਾ ਬੱਚਾ ਵੀ ਬੈਠਾ ਹੋਵੇ ਉਹ ਵੀ ਸਮਝ ਜਾਵੇ ਗੱਲ ਕੀ ਕਹੀ ਐ 7 ਦਿਨ ਬਾਅਦ ਜਿਹੜੀ ਚੀਜ਼ ਲੋੜ ਏ ਉਹਦੇ ਪ੍ਰਬੰਧ ਪਹਿਲਾਂ ਹੀ ਕਰ ਦੇ ਐਡਾ ਯਾਰਾ ਨਾ ਵਰਦੀਪ ਸਿੰਘ ਜੀ ਸਮਰਾਲਾ ਮਾਲਵੇ ਦੇ ਕੋਲ ਸਮਰਾਲਾ ਸਮਰਾਲੇ ਦਾ ਇੱਕ ਪਿੰਡ ਹੈ ਉੱਥੋਂ ਦਾ ਕੋਈ ਪਰਿਵਾਰ ਹੈ ਬੜਾ ਸادਗੀ ਵਾਲਾ ਕਿਸੇ ਈਰਖਾ ਵਾਲੇ ਨੂੰ ਬਰਦਾਸ਼ਤ ਨਹੀਂ ਹੁੰਦਾ ਟੋਲੀ ਚ ਫਾਗੇ ਨਾ ਕਦੀ ਸੰਦੂਰ ਕਦੀ ਹਲਦੀ ਕਦੀ ਮਿਰਚਾਂ ਕਦੀ ਦਾਲ ਗੇਟ ਅੱਗੇ ਸੁੱਟ ਜਾ ਹੁਣ ਘਰ ਚ ਗੁਰਬਾਣੀ ਦੇ ਪੂਰੇ ਪਹਿਰੇ ਹੋਣ ਤੇ ਚੀਜ਼ਾਂ ਅਸਰ ਨਹੀਂ ਕਰਦੀ ਨਾ ਹੋਣ ਤੇ ਫਿਰ ਭਾਈ ਗੁਰੂ ਜੀ ਕੋਈ ਈਰਖਾਲਾ ਕਰਦਾ ਹੋਵੇ ਨਾ ਉਹਨਾਂ ਨੇ ਪਰਵਾਹ ਨਾ ਕੀਤੀ ਚੀਜ਼ ਚੁਕਣੀ ਛੱਡ ਦੇਣੀ ਹੌਲੀ ਹੌਲੀ ਨੁਕਸਾਨ ਹੋਣੇ ਸ਼ੁਰੂ ਹੋ ਗਏ ਮਾਤਾ ਬਿਮਾਰ ਹੋ ਗਈ ਬੜੀ ਕੰਮ ਕਰ ਵੀ ਕਰ ਜਿਵੇਂ ਦਿਮਾਗ ਬਾਜ ਦਿੰਦਾ ਵੀ ਗਲਤ ਰਾਏ ਦੇਣ ਵਾਲਿਆਂ ਨੇ ਕਿਸੇ ਸਿਆਣੇ ਕੋਲ ਪੇ ਵੀ ਤੁਹਾਡੇ ਘਰ ਕੋਈ ਕਰਦਾ ਪਿਆ ਤੁਸੀਂ ਉਹ ਜਦੋਂ ਚਲੇ ਗਏ ਫਰੀਦ ਜੀ ਦੇ ਮੁਤਾਬਕ ਸਭ ਤੋਂ ਮੰਦੇ ਭਾਗ ਜਦੋਂ ਸਿੱਖ ਪਰਾਇ ਬੂਏ ਤੇ ਚਲੇ ਜਾਂਦੇ ਵਾਰ ਪਰਾਈਏ ਬੈਸਣਾ ਸਾਈਂ ਮuje ਨਾ ਤੇ ਜੇ ਤੂੰ ਐਵੇਂ ਰਕਸੀ ਜੀਓ ਸਰੀਰੋ ਲੈ ਫਰੀਦ ਜੀ ਕਹਿੰਦੇ ਆ ਵੀ ਜੇ ਮੈਨੂੰ ਪ੍ਰਾਇ ਬੂਹਾ ਵਖਾਣਾ ਹੀ ਤੇ ਇਸ ਸਰੀਰ ਵਿੱਚੋਂ ਜਿੰਦ ਕੱਢ ਲੈ ਬੂਹਾ ਨਾ ਵਖਾਈ ਪਿਆ ਉਹ ਕਿਸੇ ਨੇ ਕਿਹਾ ਉਹ ਚਲੇ ਉਹਨੇ ਅੱਗੋਂ ਇੱਕ ਭਰਾੜ ਪਾਤੀ ਹਾਂਜੀ ਹਾਂਜੀ ਬੜੇ ਤਗੜੇ ਤੁਹਾਡੇ ਤੇ ਇਲਮ ਹੋਏ ਆ ਇਲਾਜ ਕਰਨਾ ਪੈਣਾ ਮੈਨੂੰ ਮਾੜੀ ਜੀ ਗੱਲ ਸੁਣਾਣੀ ਪੈ ਰਹੀ ਹੈ ਆਪਾਂ ਅੱਗੇ ਚੱਲ ਲੈ ਉਹ ਕਹਿੰਦਾ ਵੀ 55000 ਲੱਗੇਗਾ ਫਸੇ ਫੇ ਉਹ ਸ਼ਾਇਦ ਇਹਦੇ ਕੋਲ ਹੀ ਠੀਕ ਹੋ ਜਾਵੇ ਆ ਮਾਣ ਕਰੋ ਤੁਹਾਡਾ ਬਾਬਾ ਪੈਸੇ ਦੀ ਮੰਗਦਾ ਆਖੋ ਸਤਨਾਮ ਸਾਡਾ ਬਾਬਾ ਬਾਬਾ ਦੀਪ ਸਿੰਘ ਮਾਇਆ ਨਹੀਂ ਮੰਗਦਾ ਮਾਇਆ ਦਿੰਦਾ ਏ ਜੀਵਨ ਦੇਂਦਾ ਏ ਬਸੇ ਬੇਜੀ ਦੇਤਾ ਫਰਕ ਕੋਈ ਨਾ ਪਿਆ 10-15 ਦਿਨ ਬਾਅਦ ਫੇਰ ਆਏ ਉਹ ਕਹਿੰਦਾ ਜੀ ਇਹ ਲੋ ਮਡੇ ਤਕੜੇ ਨੇ ਤੁਹਾਡੇ ਘਰ ਮੌਤ ਹੋ ਸਕਦੀ ਹੈ ਬੜੇ ਬੰਦੇ ਟਰੇਡ ਹੁੰਦੇ ਜੀ ਅਰਦਾਸ ਕਰੋ ਇਹਨਾਂ ਤੋਂ ਬਚਾ ਕੇ ਰੱਖੇ ਮਾਣ ਹਾਂ ਬੜਾ ਤਕੜਾ ਜੀ ਮੈਨੂੰ ਲਾਜ ਹੋਰ ਕਰਨਾ ਪਊ 30000 ਹੋਰ ਲਗੇ ਉਹ ਵਿਚਾਰੇ ਫਸੇ ਹੋਈ ਪਰ ਕੋਈ ਫਰਕ ਨਹੀਂ ਹੁਣੇ ਗੱਲ ਬੜੀ ਡਿਟੇਲ ਚ ਜਾਵਾਂ ਰੋਮਾਂ ਲੱਗ ਜਗਾ ਪੂਰਾ ਸੂਰਜ ਬੜਾ ਮਨ ਰੋਇਆ ਪਰਿਵਾਰ ਦਾ ਮਾਂ ਵੀ ਬਿਮਾਰ ਹਸਪਤਾਲ ਬੁਰਾ ਹਾਲ কামকার ਵੀ بیماری ਕੋਈ ਗੁਰਸਿੱਖ ਲੰਗ ਰਿਆ ਸੀ ਟੁੱਟ ਪਿਆ ਰੱਬ ਸਹੀ ਪਿਆਰੇ ਮੇਲ ਜੇ ਨਾਮ ਮੇਲੇ ਤੇਰਾ ਨਾਮ ਤੇ ਉਹਨੇ ਆਖਿਆ ਬੜੇ ਪਰੇਸ਼ਾਨ ਜਾਪਦੇ ਹੋ ਉਹਨਾਂ ਦੱਸਿਆ ਜੀ ਆਹ ਸਾਨੂੰ ਸ਼ੱਕ ਹੈ ਕੋਈ ਕੀਤਾ ਤੇ ਗਏ ਉਹ ਤੇ ਪੈਸਾ ਵੀ ਲੱਗ ਗਿਆ ਮਸਲਾ ਵੀ ਨਹੀਂ ਗਿਆ ਉਹ ਗੁਰਸੇ ਕਹਿਣ ਲਗਾ ਬੈਜੋ 10 ਮਿੰਟ ਮੇਰੇ ਕੋ ਪਹਿਲੀ ਤੇ ਗੱਲ ਇਸ ਪਾਸੇ ਜਾਣਾ ਨਹੀਂ ਕੁਝ ਨਹੀਂ ਹੋਣਾ ਇਸ ਪਾਸੇ ਜਾਣਾ ਦੂਜੀ ਸਰਵ ਮੈਂ ਗਰੀਬ ਦਾਸ ਆ ਰਾਹ ਦੇਣਾ ਚੱਲਣਾ ਤੁਸੀਂ ਰਾਹ ਦੇਣਾ ਚੱਲਣਾ ਤੁਸੀਂ ਉਹ ਕਹਿੰਦੇ ਜੀ ਹੁਕਮ ਮੈਨੂੰ ਗੱਲ ਬੜੀ ਵਧੀਆ ਲੱਗੀ ਮੈਂ ਤਾਂ ਸੁਣਾਣ ਦੇ ਮਾਲਵੇ ਕੋਲ ਸਮਰਾਲੇ ਦੇ ਕੋਲ ਪਿੰਡ ਉੱਥੋਂ ਦਾ ਪਰਿਵਾਰ ਹੈ ਉਹ ਗੁਰਸੇ ਕਹਿਣ ਲੱਗਾ ਸਾਰੇ ਕੰਮ ਛੱਡ ਕੇ ਪਹਿਲੇ ਆਪਣੇ ਘਰ ਬਾਬਾ ਦੀਪ ਸਿੰਘ ਦਾ ਆਸਣ ਲਾਓ ਹਾਏ ਹਾਏ ਬਾਓ ਹੁਣ ਵੇਖੀ ਨੇ ਕੌਣ ਆਉਂਦਾ ਲਿਆਓ ਸਰੂਪ ਭਗਤੀ ਵਾਲਾ ਐ ਸੋਚੀ ਵਿਚਾਈ ਕਰਕੇ ਉਸ ਕਮਰੇ ਜੋੜਾ ਨਾ ਜਾਵੇ ਪੂਰਾ ਸੁਣ ਲਾਓ ਭਾਂਵੇਂ ਮੈਨੂੰ ਗੱਲ ਵਧੀਆ ਲੱਗੀ ਮੈਂ ਤਾਂ ਬੋਲਦਾ ਦੂਜਾ ਉਹਨੇ ਕਿਹਾ ਵੀ ਫਿਰ ਉਹ ਸਾਸਣ ਅੱਗੇ ਜੋਤ ਜਗਾਓ ਆਖੋ ਸਤਿਨਾਮ ਦਿਹਾੜੀ ਚੱਕਰੀ ਜਗਾ ਲੋ ਭਾਂਵੇਂ ਘੰਟਾ ਜਾਗਦੇ ਦਾ ਘੰਟਾ ਜਾਗਦੇ 2 ਘੰਟੇ ਜਾਗਦੇ ਆਪਣੇ ਆਪ ਜਦੋਂ ਵੱਧ ਜੇ ਕੋਈ 24 ਘੰਟੇ ਨਹੀਂ ਜਗਾ ਸਕਦੇ ਕੋਈ ਗੱਲ ਜੋਤ ਜਗਾ ਇਹ ਜਦੋਂ ਕੰਮ ਕਰ ਲੋਗੇ ਤੇ ਮੈਨੂੰ ਦੱਸ ਦੇਣਾ। ਉਹਨਾਂ ਦੀ ਅਗਲੇ ਦਿਨ ਕਰ ਲਿਆ। ਆਸਣ ਲੱਗਿਆ। ਵਾਰੇ ਦੱਸੋ ਕਹਿੰਦੇ ਜੀ ਹੁਣ ਪਛੀ ਪਾੜ ਜਪਦੀ ਸਾਹਿਬ ਜੀ ਦੀ ਬਾਜ਼ਾਰੋਂ ਸੈਂਚੀ ਲੈ ਕੇ ਆਓ। ਰੇ ਲੈ ਕੇ ਆਓ। ਆਸਣ ਲੱਗਾ ਤੇ ਅਗਾ ਬਾਬਾਈ ਦੇ ਆਸਣ ਤੋਂ ਥੋੜੀ ਜਿਹੀ ਥੱਲੇ ਵਿਛਾਈ ਕਰਕੇ ਸੈਂਚੀ ਰੇ ਲਾਓ ਪਰਿਵਾਰ ਦੇ ਮੈਂਬਰ ਵੰਡ ਕਰ ਲੋ ਵੀ ਇਹ 25 ਪਾੜ ਦਿਹਾੜੀ ਵਿੱਚ ਜਬਜੀਤ ਸਾਹਿਬ ਪਰਿਵਾਰ ਸਾਰਾ ਰਲ ਕੇ ਵਾਰੀ ਵਾਰੀ ਅਦਾ ਅਦਾ ਘੰਟਾ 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 ਪੌਣਾ ਘੰਟਾ ਵਿੱਚ ਬ੍ਰੇਕ ਵੀ ਦੇਣੀ ਪਵੇ ਕੋਈ ਗੱਲ ਨਹੀਂ ਇਹ 25 ਪਾੜ ਜਬਜੀਤ ਸਾਹਿਬ ਰੋਜ਼ ਦੀ ਹਾਜ਼ਰੀ ਲੱਗ ਜੇ ਆਖੋ ਸਤਿ ਸ੍ਰੀ ਅਕਾਲ ਤੁਸੀਂ ਆਪ ਜਰਾ ਮਾਈਂਡ ਬਣਾਓ ਬਾਬਾ ਜੀ ਨਹੀਂ ਤਰਸ ਜਾਣਗੇ ਨਹੀਂ ਕਿਰਪਾ ਕਰਨਗੇ ਇਹ ਕਰ ਲੋਗੇ ਤੇ ਮੈਨੂੰ ਦੱਸਣਾ ਉਹਨਾ ਸੈਂਟੀ ਵੀ ਲਾਈ ਰੇਲ ਵੀ ਲਾਲੀ ਸ਼ੁਰੂ ਕਰ ਦੇ ਦੋ ਤਿੰਨ ਦਿਨ ਬਾਅਦ ਉਧਰੋਂ ਠੰਡ ਪੈਣੀ ਵੀ ਸ਼ੁਰੂ ਹੋ ਗਈ ਬਾਣੀ ਠੰਡ ਪਾਣੀ ਕਹਿੰਦੇ ਜੀ ਹੁਣ ਦੱਸੋ ਕਹਿੰਦੇ ਹੁਣ ਘਰ ਦੇ 2 ਜਾਂ 3 ਮੈਂਬਰ ਪ੍ਰੋਗਰਾਮ ਬਣਾਓ ਮੈਨੂੰ ਬੜੀ ਵਧੀਆ ਲੱਗੀ ਗੱਲ ਮੈਂ ਤਾਂ ਤੁਹਾਡੇ ਘਰ ਆਦਾ ਮੈਂ 2 3 ਮੈਂਬਰ ਪ੍ਰੋਗਰਾਮ ਬਣਾਓ ਲਫਾਫਾ ਲੋ ਮੁੰਜਾ ਮੇਰਾ ਸੁਚਾ ਤੋਲੀਆਂ ਲਓ ਤੇ ਸ਼ਹੀਦਾਂ ਦੇ ਅਸਥਾਨਾਂ ਦੀ ਚਰਨ ਧੂੜੀ ਲਫਾਵੇ ਚ ਪਾ ਕੇ ਲਿਆ ਉਹ ਪਰਿਵਾਰ ਜੀ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਦੀ ਚਰਨ ਧੂੜੀ ਪਾਉਗੇ ਸਾਹਿਬ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਅਸਥਾਨ ਤਪਸਥਾਨ ਜਰਮਸਾਂ ਦੀ ਚਰਨ ਧੂੜੀ ਪਾਈ ਬਾਬਾ ਨੋ ਸਿੰਘ ਦੇ ਸਾਂ ਦੀ ਚਰਨ ਧੂੜੀ ਟਾਲਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸੀਸ ਜਿੱਥੇ ਉੱਥੋਂ ਦੀ ਚਰਨ ਧੂੜੀ ਸ਼ਹੀਦ ਗੰਚਾ ਟਿਵਿੰਡ ਉੱਥੋਂ ਦੀ ਚਰਨ ਧੂੜੀ ਜੋ ਲੈ ਕੇ ਆ ਗਏ ਜੀ ਆਇਆ ਕਹਿੰਦੇ ਹੁਣ ਘਰ ਦੀਆਂ ਚਾਰੇ ਨੁਕਰਾਂ 'ਚ ਸਵੇਰੇ ਥੋੜੀ ਥੋੜੀ ਚਰਨ ਥੋੜੀ ਪਾ ਲਿਆ ਕਰੋ ਸ਼ਹੀਰ ਸਿੰਘ ਕਿਰਪਾ ਕਰਨ ਕਿਹ ਗਲਤ ਰੂ ਦੀ ਜੁਰਤ ਨਹੀਂ ਤੁਹਾਡੇ ਕਰ ਵੜ ਜੇ ਨਿਹਾਰ ਸਰੀਆਂ ਕਾਂ ਇਹ ਕੋਈ ਪਤਾ ਨਹੀਂ ਕਿਹੜੀ ਡੋਜ਼ ਕੇ ਤੇ ਫਿੱਟ ਬਹਿ ਜਾਣੀ ਕੋਈ ਪਤਾ ਨਹੀਂ ਆਮਨਾਂ ਦੀ ਲੋੜ ਹੈ ਹਵੇਨੀ ਮਹਾਰਾਜ ਨੇ ਕਿਹਾ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਅੱਗਾਂ ਹਮ ਤਨ ਕੇ ਚਰਨ ਪਖਾਲ ਦੇ ਧੂੜ ਘੋਲ ਕੋਲ ਵੀ ਇਹ ਪ੍ਰਮਾਣ ਦੇਣੇ ਸੀ ਵਿਚਾਰੇ ਹੰਦ ਉਸ ਤੋਂ ਬਾਅਦ ਉਹਨੇ ਦਿੱਤੀ ਅਗਵਾਈ ਕਹਿੰਦੇ ਯਾਰਾਂ ਚਪੈਰਿਆਂ ਦੀ ਹਾਜ਼ਰੀ ਲਾਓ ਆਖੋ ਸਤਨਾਮ ਅਤਵਰ ਸਵੇਰੇ ਨਿਕਲ ਪਿਆ ਕਰੋ ਬਾਬਾ ਦੀਪ ਸਿੰਘ ਦੇ ਦਰ ਤੇ ਚੋਪੈਰੇ ਦੀ ਹਾਜ਼ਰੀ ਪੂਰੀ ਭਾਵਨਾ ਨਾਲ ਦੋ ਮੈਂਬਰ ਚਲ ਜਾਓ ਇੱਕ ਚਲ ਜਾਓ ਤਿੰਨ ਚਲ ਜਾਓ ਬਾਕੀ ਘਰ ਘੱਟ ਲੋ ਸੰਗਤ ਜੀ ਉਹ ਪਰਿਵਾਰ ਨੇ ਸਾਰੀ ਆਪਣੀ ਹੱਡ ਬੀਤੀ ਦਸਣੀ ਕੀਤੀ ਪਹਿਲਾ ਦੁਪਹਿਰਾ ਮਾਤਾ ਵੀ ਘਰ ਆ ਗਈ ਦੂਜਾ ਦੁਪਹਿਰਾ ਕੰਮ ਵੀ ਚੱਲਦਾ ਕਰਦੀਆਂ ਮੁਸ਼ਕਲਾਂ ਵੀ ਅਸਾਂ ਉਹ ਘਰ ਜਿੱਥੋਂ ਦਿਲ ਕਰਦਾ ਸੀ ਭੱਜ ਜੀਏ ਐਡਾ ਮਾਨੋ ਦਾਸ ਮਨ ਵੀ ਲੱਗਣਾ ਸ਼ੁਰੂ ਹੋਇਆ ਦੁੱਖ ਸਾਂਭਦੇ ਕੱਟਦੇ ਜੀ ਤੇਰੇ ਨਾਮ ਦਾ ਚੁਪੇ ਰਹਾ ਬਾਬਾ ਜੀ ਉੱਪਰ ਸਭ ਕੱਟਦਾ ਰਹੀ ਤੇਰੇ ਨਾਮ ਦਾ ਚੁਪੇ ਰਹਾ ਬਾਬਾ ਜੀ ਐ ਮੇਰਾ ਹ ਸੋਮਵਾਰ ਦਾ ਦਿਨ ਸੀ ਅੱਜ ਵੀਰਵਾਰ ਹੈ ਤੇ ਸਾਡੇ ਜਵਾਈ بیٹے ਦੀ ਦੁਕਾਨ ਤੋਂ ਮੈਨੂੰ ਫੋਨ ਆਇਆ ਜਵਾਈ ਦਾ ਜਵਾਈ بیٹے ਦਾ ਕਹਿੰਦੇ ਮੇਰੀ ਦੁਕਾਨ ਤੇ ਮੇਰਾ ਬੜਾ ਪਿਆਰੇ ਮਿੱਤਰ ਨੇ ਤੁਹਾਨੂੰ ਗੱਲ ਕਰਨਾ ਚਾਹੁੰਦੇ ਮੈਂ ਗੱਲ ਕੀਤੀ ਜਦੋਂ ਗੱਲ ਕੀਤੀ ਤੇ ਉਹ ਮੇਰੇ ਆਪਣੇ ਮਾਮੇ ਦਾ ਪੋਤਰਾ ਨਿਕਲਾ ਮੇਰੇ ਮਾਮਾ ਜੀ ਸਾਰੇ ਉਹਦੇ ਪੋਤਰ ਮੇਰੇ ਕੋ ਫੋਨ ਨੰਬਰ ਲੈ ਸਕਦੇ ਸਾਰੇ ਆਪਾਂ ਭਾਈਆਂ ਢੇਰੀਆਂ ਲਾਈਆਂ ਮੰਡਣ ਦੇ ਉਹਨੇ ਮੈਨੂੰ ਫੋਨ ਤੇ ਸੁਣਾਇਆ ਵੀ ਮੇਰੇ ਕੈਂਸਰ ਹੋ ਗਿਆ ਤੇ ਐਡੀ ਭੈੜੀ ਜਗ੍ਹਾ ਤੇ ਪਸ਼ਾਬ ਦੇ ਬਲੈਡਰ ਵਿੱਚ ਡਾਕਟਰ ਕਹਿੰਦੇ ਵੀ ਇਹ ਚਾਬ ਦੇ ਬਲੈਡਰ ਵਿੱਚ ਕੈਂਸਰ ਆਪਰੇਸ਼ਨ ਕਰਕੇ ਬਲੇਡਰ ਬਾਹਰ ਕੱਢਣਾ ਪੈਣਾ ਜੇ ਕੋਈ ਵਿਦ ਬਣ ਗਈ ਉਹ ساری ਜ਼ਿੰਦਗੀ ਬਾਹਰ थैਲੀ ਲਟਕੇਗੀ ਉਹਦੇ ਹੋਏਗਾ ਬੜਾ ਪਰੇਸ਼ਾਨ ਇਹ ਮੇਰੇ ਆਪਣੇ ਮਾਮੇ ਦਾ ਪੋਤਰਾ ਸੁਣਾ ਰਿਹਾ ਦਿਨ ਜਵਾਈ ਬੇਟੇ ਦੀ ਹੱਟੀ ਮੇਰੇ ਕੋ ਫੋਨ ਲੈ ਜਾ ਉਹ ਕਹਿੰਦਾ ਬੜੀ ਪਰੇਸ਼ਾਨੀ ਕੋਈ ਕੋਈ ਰਾਹ ਦਵੇ ਕੋਈ ਕੋਈ ਰਾਹ ਦਵੇ ਕੋਈ ਕੋਈ ਰਾਹ ਦਵੇ ਕਿਸੇ ਨੇ ਕਿਹਾ ਵੀ ਤੁਸੀਂ ਕਹੇ ਸਿਆਣੇ ਨੂੰ ਉਹ ਗੱਲ ਫੇਰ ਸਿਆਣੇ ਤੇ ਆ ਗਿਆ ਉਹ ਕਹਵੇ ਮੈਂ ਨਹੀਂ ਜਾਣਾ ਉਹ ਕਵੇ ਚੱਲ ਨਹੀਂ ਜਾਣਾ ਫੋਨ ਹੀ ਕਰ ਲਓ ਜਿਹੜਾ ਰਾਹ ਦਿੰਦਾ ਨਹੀਂ ਕੇ ਰੰਦਾ ਕੋਈ ਫੋਨ ਹੀ ਕਰ ਲਓ ਕਹਿੰਦੇ ਉਹਨੂੰ ਧੱਕੇ ਨਾਲ ਫੋਨ ਕਰਕੇ ਵਗਵਾਉਣਾ ਕੋਈ ਵਿਚੋਂ ਜਿਹੜਾ ਗੱਲ ਕਰਾਈ ਉਹਨੇ ਜਦੋਂ ਗੱਲ ਕਰਾਈ ਵੀ ਇਹਨੇ ਦੱਸਿਆ ਇੰਜ ਮੇਰੇ ਪਸ਼ਾਬ ਦੇ ਬਲੇਡਰ ਚ ਕੈਂਸਰ ਡਾਕਟਰ ਕਹਿੰਦੇ ਕੱਢਣਾ ਪੈਣਾ ਕੋਈ ਹੱਲ ਹੈ ਉਹ ਗੋਵਿਖੇ ਇਹਨਾਂ ਦਾ ਦਿਮਾਗ ਕਿੰਨਾ ਹੁੰਦਾ ਸਿਆਣੇ ਦਾ ਉਹ ਕਹਿੰਦਾ ਜੀ ਆਪਸੇ ਕਿਸੇ ਪੀਰ ਦੀ ਜਗ੍ਹਾ ਪਰ ਪਿਸ਼ਾਬ ਹੋ ਗਿਆ ਹੈ ਆਖੋ ਸਤਨਾ ਤੁਸੀਂ ਗਲਤੀ ਨਾ ਕਿਸੇ ਪੀਰ ਦੀ ਜਗ੍ਹਾ ਤੇ ਪਿਸ਼ਾਬ ਕਰਤਾ ਤੇ ਤੁਹਾਨੂੰ ਆਹ ਪ੍ਰੋਬਲਮ ਪਿਸ਼ਾਬ ਦੇ ਬਲੈਡਰ ਦੀ ਤਾਂ ਆਈ ਕੈਂਸਰ ਦੀ ਤੇ ਤੁਸੀਂ ਆਓ ਮੇਰੇ ਕੋਲ ਮੈਂ ਉਹ ਮੈਨੂੰ ਮੇਰੇ ਮਾਮੇ ਦਾ ਪੁੱਤਰਾ ਸੁਣਾ ਰਿਹਾ ਹੈ ਕਹਿੰਦੇ ਮੈਂ ਕਦੇ ਨਹੀਂ ਸੁਣੀ ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀ ਮਣ ਚੌਂਕ ਰੋਪਿਆ ਜਾ ਰੋਪਿਆ ਬਾਬਾ ਜੀ ਭਾਵੇਂ ਮਾਰੋ ਤੇ ਭਾਵੇਂ ਰੱਖੋ ਮੈਂ ਕਿਸੇ ਸਿਆਣੇ ਕੋਲ ਲਈ ਦੇ ਜਾਣਾ ਮੇਰੇ ਲਈ ਸਾਰਾ ਕੁਝ ਤੁਸੀਂ ਹੋ ਮੈਂ ਅੱਜ ਤੋਂ ਬਾਅਦ ਇੱਕ ਚਪੈਰਾ ਵੀ ਮਿਸ ਨਹੀਂ ਕਰਾਂਗਾ ਬਾਬਾ ਦੀਪ ਸਿੰਘ ਮੇਰੀ ਮਾਂ ਵੜ ਲਾ ਅੱਜ ਤੋਂ ਬਾਅਦ ਇੱਕ ਚਪੈਰਾ ਵੀ ਮਿਸ ਨਹੀਂ ਕਰਾਂਗਾ ਅਰੇ ਅੱਜ ਦੁਪਹਿਰੇ ਵੀ ਹਾਜ਼ਰ ਹੋ। ਉਹ ਕਹਿੰਦੇ ਮੈਂ ਦੁਪਹਿਰੇ ਕੱਟਣੇ ਸ਼ੁਰੂ ਕਰਦੇ। ਤੀਜਾ કે ਚੌਥਾ ਦੁਪਹਿਰਾ ਡਾਕਟਰਾਂ ਨੂੰ ਦਿਖਾਇਆ। ਡਾਕਟਰ ਕਹਿੰਦੇ ਦੇਖੋ ਗੱਲ ਸਚਾਈ ਦੱਸਣੀ ਚਾਹੀਦੀ। ਕੀਮੋ ਹੋ ਰਹੀ ਹੈ ਕੈਂਸਰਾਂ ਦੀ ਕੀਮੋ ਕੀਮੋ ਨਹੀਂ ਬੰਦ ਹੋਈ ਜੀ। ਕੀ ਹੋ ਰਹੀ ਉਹ ਡਾਕਟਰ ਕਹਿੰਦਾ ਯਾਰ ਸਮਝ ਨਹੀਂ ਲੱਗੀ ਜਿਹੜਾ ਆਪਰੇਸ਼ਨ ਕਰਕੇ ਪਿਸ਼ਾਬ ਦਾ ਬਲੇਡਰ ਬਾਹਰ ਕੱਢਣਾ ਸੀ ਉਹ ਤੇਰਾ ਬਚਾਅ ਹੋ ਗਿਆ ਆਖੋ ਸਾਤ ਉਹ ਨਹੀਂ ਕੱਢਣਾ ਪੈਣਾ ਉਹ ਬਚਾਅ ਹੋ ਗਿਆ ਤੇ ਕੀ ਹੋ ਜੇ ਚਾਰ ਪੰਜ ਹੋਣੀ ਹੈ ਉਹ ਕਹਿੰਦਾ ਮੇਰਾ ਹੋਰ ਵਿਸ਼ਵਾਸ ਵੱਜ ਗਿਆ ਵੀ ਜਿਹੜੀ ਚੀਜ਼ ਦੀ ਬਹੁਤ ਵੱਡੀ ਮੈਨੂੰ ਇੱਕ ਜਦੋਂ ਤੁਹਾਡੀ ਤਬੀਅਤ ਠੀਕ ਹੋਏਗੀ ਨਾ ਤੁਹਾਨੂੰ ਅੰਦਰੋਂ ਪਤਾ ਲੱਗਣਾ ਸ਼ੁਰੂ ਹੋ ਜਾਏ ਕੱਖ ਲੱਗਣੀ ਅੰਦਰਲੀ ਜਿਹੜੀ ਚੀਜ਼ ਹੈ ਨਾ ਜਦੋਂ ਜਰਾ ਜਿਹਾ ਸਰੀਰ ਅਫਸਰਟ ਹੋਵੇ ਤੇ ਆਪਣੇ ਨੂੰ ਪਤਾ ਲੱਗ ਜਾਂਦਾ ਜੁਕਾਮ ਲੱਗਣ ਵਾਲਾ ਖਾਂਗ ਆਣ ਵਾਲੀ ਹੈ ਠੰਡ ਲੱਗਣ ਵਾਲੀ ਹੈ ਬੁਖਾਰ ਹੋਣ ਵਾਲਾ ਤੇ ਜਦੋਂ ਥੋੜਾ ਜਿਹਾ ਸਿੱਧਾ ਪੈ ਜਾਏ ਉਦੋਂ ਤੁਹਾਨੂੰ ਅੰਦਰੋਂ ਪਤਾ ਲੱਗ ਜਾਂਦਾ ਤਬੀਅਤ ਥੋੜੀ ਵੱਲ ਹੋ ਰਹੀ ਹੈ ਕਹਿੰਦਾ ਵੀ ਅੰਦਰੋਂ ਉਹ ਵੀ ਵੱਲ ਹੋਣੀ ਸ਼ੁਰੂ ਤੇ ਡਾਕਟਰਾਂ ਨੇ ਵੀ ਕਹਿਤਾ ਇਹ ਕਹਿੰਦਾ ਦੁਪਹਿਰੇ ਮੈਂ ਕੱਟਦੇ ਆ ਕੀਮੋ ਹੋ ਰਹੀ ਹੈ ਪਰ ਜਿਹੜਾ ਹਰ ਵੇਲੇ ਭੋਜਨ ਕਿਵੇਂ ਕਰਾਂਗਾ ਸਾਰੀ ਥੈਲੀ ਜ਼ਿੰਦਗੀ ਬਾਹਰ ਕਿਵੇਂ ਕਹਿੰਦੇ ਜੇ ਤਿੰਨ ਚਾਰ ਦੁਪਹਿਰਿਆਂ ਨਾਲ ਹੀ ਇਹਨੂੰ ਕੀ ਕਹੋਗੇ ਬਾਬਾ ਦੀਪ ਸਿੰਘ ਜੀ ਪਰਚਾ ਨਾ ਪਵੇ ਤੁਹਾਡੀਆ ਕੋਈ ਸਿਫਤ ਵੀ ਤੁਹਾਡੀ ਕੋਈ ਹੋਰ ਲੋਭ ਨਹੀਂ ਕਿ ਲੋਕੀ ਮੈਨੂੰ ਮੱਥਾ ਟੇਕਣ ਆਪਾ ਜੀ ਆਪ ਜੀ ਦੇ ਘਰ ਘਰ ਡੰਕੇ ਵੱਜਣ ਸਚਾਈ ਲੋਕਾਂ ਤੱਕ ਪਹੁੰਚ ਸ੍ਰੀਆਂ ਚੁਪੈਰਿਆਂ ਦੀਆਂ ਨਿੰਦਿਆ ਕਰਨ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਉਹਨਾਂ ਦੀ ਇੱਕ ਨਹੀਂ ਚੱਲਦੀ ਪਈ ਸ਼ਰਦਾ ਲਿਆਂ ਦਾ ਹੜ ਇਹਨੇ ਉਹ ਵਿਚਾਰੇ ਫਿਰ ਥੱਲੇ ਹੋ ਜਾਂਦੇ ਆ ਵਾ ਵਾ ਉਹ YouTube ਤੋਂ ਵੀ ਤੇ ਹੋਰ ਚੀਜ਼ਾਂ ਤੋਂ ਵੀ ਆ ਮੈਂ ਅਗਲੀ ਵਾਰ ਦਿੱਲੀ ਦਾ ਵਜਨ ਸੁਣਾਵਾਂਗਾ ਤੁਹਾਨੂੰ ਉਹ ਦਿੱਲੀ ਦੀ ਇੱਕ ਬੱਚੀ ਕਹਿੰਦੀ ਵੀ ਮੈਨੂੰ ਦੁਪਹਿਰੇ ਦੀ ਗੱਲ ਨਹੀਂ ਨੀਂਦਿਆ ਕਰਦੀ ਕਹਿੰਦੀ ਦੁਪਹਿਰਾ ਹੁੰਦਾ ਕੀ ਹੈ ਕਹਿੰਦੀ ਮੈਂ ਸਰਚ ਮਾਰੀ YouTube ਤੇ ਉਹਦੇ ਜੋ ਦੁਪਹਿਰਾ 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 ਹੀ ਲਿਖਿਆ ਹੈ ਦੇਖੋ ਬਾਬਾ ਜੀ ਦੇ ਦੁਪਹਿਰੇ ਲਾਈਨਾਂ ਲੱਗੀਆਂ ਪਈਆਂ ਉਹ ਕਹਿੰਦੀ ਮੈਂ ਸਰਜ ਮਾਰੀ ਦੁਪਹਿਰਾ ਤੇ ਇੰਨੀਆਂ ਆ ਗਈਆਂ ਵੀਡੀਓ ਉਹਦੇ ਵਿੱਚੋਂ 90% ਸ਼ਰਦਾ ਦੀਆਂ ਕਹਿੰਦੀ ਮੈਂ ਆਖਿਆ ਵੀ ਮੈਨੂੰ ਐਵੇਂ ਹੀ ਕਿਸ ਨੇ ਆਰਾਵ ਖਾਇਆ ਤੇ ਕਿੰਨਿਆਂ ਦੀਆਂ ਝੋਲੀਆਂ ਭਰਦੀਆਂ ਪਈਆਂ ਉਹਨਾਂ ਨੇ ਆਪਣੀਆਂ ਪਾਈਆਂ ਲਿਖ ਲੈ ਕੇ ਐਡਰੈਸ ਪਾਏ ਹੋਇਆ YouTube ਤੇ ਉਹ ਬੱਚੀ ਦੇ ਕਿਵੇਂ ਦੋ ਘਟਕੇ ਮੈਂ ਅਗਲੀ ਵਾਰੀ ਜਿਵੇਂ ਵਿਦ ਬਣੀ ਬਾਬਾ ਦੀਪ ਸਿੰਘ ਜੀ ਦੀਆਂ ਕਿਰਪਾ ਵਰਤਨ ਹੁਣ ਐ ਤੇ ਮੇਰੇ ਕੋ ਕੋਈ ਫੋਨ ਨੰਬਰ ਲੈ ਸਕਦਾ ਇਹਦੇ ਆਪਣੇ ਮਾਮੇ ਦਾ ਪੁੱਤਰ ਹੈ ਕੋਈ ਹੋਰ ਮਕਸਦ ਨਹੀਂ ਕਿੰਨੀਆਂ ਸੰਗਤਾਂ ਬਾਬਾ ਦੀਪ ਸਿੰਘ ਜੀ ਪਾਣੀ ਪੜਨ ਤੇ ਖੁਸ਼ ਹੁੰਦੇ ਪੰਜ ਬਾਣੀਆਂ ਵੀ ਪੜ੍ਹਨੀ ਐ ਅਮਰ ਦਾ ਵੇਲਾ ਵੀ ਸੰਭਾਲਣਾ ਐ ਦੁਪਹਿਰੇ ਵੀ ਡਟ ਡਟ ਕੇ ਹਾਜ਼ਰੀਆਂ ਲਾਣ